ਰਸਨਾ ਨੂੰ ਕਰੋ ਪਵਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਾਬਾ ਅਕਾਲ ਰੂਪ ਤੇ ਦੂਜਾ ਰਵਾਬੀ ਮਰਦਾਨਾ। ਇੱਕ ਬਾਬਾ ਅਕਾਲ ਰੂਪ ਤੇ ਦੂਜਾ ਰਵਾਬੀ ਮਰਦਾਨਾ। ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਤੋ ਮੈਂ ਆਪਣੀ ਕਵਿਤਾ ਕਹਿ ਰਿਹਾ ਗੁਰੂ ਨਾਨਕ ਦੇਵ ਜੀ ਬਾਰੇ। ਗੁਰੂ ਨਾਨਕ ਸਭ ਦਾ ਪਿਆਰਾ, ਪਿਆ ਭਰਦਾ ਝੋਲੀਆਂ। ਗੁਰੂ ਨਾਨਕ ਸਭ ਦਾ ਪਿਆਰਾ, ਪਿਆ ਭਰਦਾ ਝੋਲੀਆਂ ਖਾਲੀ। ਡੁੱਬਦੇ ਬੇੜੇ ਪਾਰ ਹੈ ਲਾਉਂਦਾ, ਉਹ ਦੀਨ ਦੁਨੀ ਦਾ ਵਾਲੀ। ਡੁੱਬਦੇ ਬੇੜੇ ਪਾਰ ਹੈ ਲਾਉਂਦਾ, ਉਹ ਦੀਨ ਦੁਨੀ ਦਾ ਵਾਲੀ। ਗੁਰੂ ਨਾਨਕ ਸਭ ਦਾ ਪਿਆਰਾ, ਪਿਆ ਭਰਦਾ ਝੋਲੀਆਂ ਖਾਲੀ। ਧੰਨ ਗੁਰੂ ਨਾਨਕ, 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 ਧੰਨ ਗੁਰੂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਕਲ ਯੁਗ ਵਿੱਚ ਅਵਤਾਰ ਧਾਰ ਕੇ ਦੁਨੀਆ ਤਾਰਨ ਆਇਆ। ਕਲ ਯੁਗ ਵਿੱਚ ਅਵਤਾਰ ਧਾਰ ਕੇ ਦੁਨੀਆ ਤਾਰਨ ਆਇਆ। ਹੋ ਗਏ ਸਭ ਦੇ ਪਾਰ ਉਤਾਰੇ, ਜਿਨ੍ਹਾਂ ਨੇ ਦਰਸ਼ਨ ਪਾਇਆ। ਹੋ ਗਏ ਸਭ ਦੇ ਪਾਰ ਉਤਾਰੇ, ਜਿਨ੍ਹਾਂ ਨੇ ਦਰਸ਼ਨ ਪਾਇਆ। ਸੱਚੇ ਦਿਲ ਨਾਲ ਵੇਖ ਧਿਆ ਕੇ, ਸੱਚੇ ਦਿਲ ਨਾਲ ਵੇਖ ਧਿਆ ਕੇ, ਕਰਦਾ ਓ ਰਖਵਾਲੀ। ਗੁਰੂ ਨਾਨਕ ਸਭ ਦਾ ਪਿਆਰਾ, ਪਿਆ ਭਰਦਾ ਝੋਲੀਆਂ ਖਾਲੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਗੁਰੂ ਨਾਨਕ, ਧੰਨ ਗੁਰੂ ਨਾਨਕ। ਖੇਤਾਂ ਦੇ ਵਿੱਚ ਮੱਝੀਆਂ ਚਾਰ ਕੇ ਕੌਤਕ ਗੁਰਾਂ ਰਚਾਇਆ। ਖੇਤਾਂ ਦੇ ਵਿੱਚ ਮੱਝੀਆਂ ਚਾਰ ਕੇ ਕੌਤਕ ਗੁਰਾਂ ਰਚਾਇਆ। ਫਨ ਫਲਾ ਕੇ ਫਨੀਅਰ ਛੱਪ ਨੇ ਮੁਖ ਤੇ ਕੀਤੀ ਛਾਇਆ। ਫਨ ਫਲਾ ਕੇ ਫਨੀਅਰ ਸੱਪ ਨੇ ਮੁਖ ਤੇ ਕੀਤੀ ਛਾਇਆ। ਉਜੜੇ ਹੋਏ ਖੇਤਾਂ ਉੱਪਰ ਲੈ ਆਂਦੀ ਹਰਿਆਲੀ। ਉਜੜੇ ਹੋਏ ਖੇਤਾਂ ਉੱਪਰ ਲੈ ਆਂਦੀ ਹਰਿਆਲੀ। ਗੁਰੂ ਨਾਨਕ ਸਭ ਦਾ ਪਿਆਰਾ, ਪਿਆ ਭਰਦਾ ਝੋਲੀਆਂ ਖਾਲੀ। ਗੁਰੂ ਨਾਨਕ ਸਭ ਦਾ ਪਿਆਰਾ, ਪਿਆ ਭਰਦਾ ਝੋਲੀਆਂ ਖਾਲੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਸੱਚਾ ਸੌਦਾ ਕਰਨ ਵਾਸਤੇ 20 ਰੁਪਈਏ ਲਿਆਇਆ। ਸੱਚਾ ਸੌਦਾ ਕਰਨ ਵਾਸਤੇ 20 ਰੁਪਈਏ ਲਿਆਇਆ। ਧੰਨ ਹੈ ਮੇਰਾ ਸਤਿਗੁਰ ਨਾਨਕ, ਭੁੱਖਿਆਂ ਤਾਈਂ ਰਜਾਇਆ। ਧੰਨ ਹੈ, ਧੰਨ ਹੈ ਸਤਿਗੁਰ ਨਾਨਕ, ਭੁੱਖਿਆਂ ਤਾਈਂ ਰਜਾਇਆ। ਬਲਹਾਰੇ ਜਾਈਏ ਸਤਿਗੁਰਾਂ ਤੋਂ, ਬਲਹਾਰੇ ਜਾਈਏ ਸਤਿਗੁਰਾਂ ਤੋਂ, ਜੱਗ ਤੇ ਸ਼ਾਨ ਨਿਰਾਲੀ। ਗੁਰੂ ਨਾਨਕ ਸਭ ਦਾ ਪਿਆਰਾ, ਪਿਆ ਭਰਦਾ ਝੋਲੀਆਂ ਖਾਲੀ। ਗੁਰੂ ਨਾਨਕ ਸਭ ਦਾ ਪਿਆਰਾ, ਪਿਆ ਭਰਦਾ ਝੋਲੀਆਂ ਖਾਲੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਧੰਨ ਨਾਨਕ ਤੇਰੀ ਵੱਡੀ ਕਮਾਈ, ਖੇਤਾਂ 'ਚ ਹਲ ਚਲਾਇਆ। ਧੰਨ ਨਾਨਕ ਤੇਰੀ ਵੱਡੀ ਕਮਾਈ, ਖੇਤੀਂ ਹਲ ਚਲਾਇਆ। ਸੱਚੀ ਸੁੱਚੀ ਕਿਰਤ ਕਰਨ ਸਭ ਨੂੰ ਵੱਲ ਸਿਖਾਇਆ। ਸੱਚੀ ਸੁੱਚੀ ਕਿਰਤ ਕਰਨ ਦਾ ਸਭ ਨੂੰ ਵੱਲ ਸਿਖਾਇਆ। ਵੰਡ ਕੇ ਛਕਣਾ ਦੱਸਿਆ ਜਿੰਦੀ, ਵੰਡ ਕੇ ਛਕਣਾ ਦੱਸਿਆ ਜਿੰਦੀ, ਲੈ ਆਂਦੀ ਖੁਸ਼ਹਾਲੀ।
ਗੁਰੂ ਨਾਨਕ ਸਭ ਦਾ ਪਿਆਰਾ, ਪਿਆ ਭਰਦਾ ਝੋਲੀਆਂ ਖਾਲੀ। ਗੁਰੂ ਨਾਨਕ ਸਭ ਦਾ ਪਿਆਰਾ, ਪਿਆ ਭਰਦਾ ਝੋਲੀਆਂ ਖਾਲੀ। ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਹਰਜਿੰਦਰ ਸਿੰਘ ਜੀ ਜਿੰਦੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਗੀਤ ਗਾ ਕੇ ਸੰਗਤਾਂ ਦੇ ਵਿੱਚ ਹਾਜ਼ਰੀ ਲਗਵਾਈ ਹੈ। ਬੇਨਤੀ ਕਰਾਂਗਾ ਸਰਦਾਰ ਗੁਰਦੀਪ ਸਿੰਘ ਜੀ ਉਜਾਲਾ ਸਟੇਜ ਤੇ ਆਉਣ। ਇਹਨਾਂ ਤੋਂ।